ਪੰਜਾਬ ਸਰਕਾਰ ਵੱਲੋਂ ਨਸ਼ਾ ਖਿਲਾਫ ਵੱਡੀ ਮੁਹਿੰਮ ਯੁਧ ਨਸ਼ਾ ਵਿਰੁੱਧ ਤਹਿਤ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਵੱਲੋਂ ਬੁਢਲਾਡਾ ਅੰਦਰ ਇੱਕ ਸੈਮੀਨਾਰ ਕਰਵਾਇਆ ਗਿਆ ਇਸ ਮੌਕੇ ਐਸੋਸੀਏਸ਼ਨ ਦੀ ਸੂਬਾ ਪ੍ਰਧਾਨ ਧੰਨਾਮਲ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਵਿੱਡੀ ਨਸ਼ਾ ਵਿਰੁੱਧ ਮੁਹਿੰਮ ਨੂੰ ਹੋਰ ਹੁਲਾਰਾ ਦੇਣ ਦੇ ਲਈ ਹੈ ਜਿਹੜਾ ਬਲੌਕ ਦੇ ਸਮੂਹ ਪ੍ਰੈਕਟੀਸ਼ਨਰਸ ਡਾਕਟਰਾਂ ਦੇ ਵੱਲੋਂ ਸੈਮੀਨਾਰ ਵਿੱਚ ਸ਼ਾਮਿਲ ਹੋਇਆ ਗਿਆ ਇਸ ਮੌਕੇ ਵੱਖ-ਵੱਖ ਕਬੂਲਾਰਿਆਂ ਨੇ ਪਿੰਡਾਂ ਅੰਦਰ ਵਧ ਰਹੀ ਨਸ਼ਿਆਂ ਦੇ ਰੁਝਾਨ ਨੂੰ ਰੋਕਣ ਲਈ ਪ੍ਰਸ਼ਾਸਨ ਦਾ ਸਾਥ ਦੇਣ ਦੀ ਵਚਨਬੱਧਤਾ ਦੁਹਰਾਈ ਹੈ ਸਰ ਕੀ ਨਾਮ ਹੈ ਹਾਂ ਮੈਂ ਧਨਮਲ ਗੋਇਲ ਸੂਬਾ ਪ੍ਰਧਾਨ ਮੈਡੀਕਲ ਪ੍ਰੈਕটিশਨਸ ਐਸੋਸੀਏਸ਼ਨ ਪੰਜਾਬ ਰਜਿਸਟਰਡ 295 ਹੈੱਡ ਆਫਿਸ ਨੇੜੇ ਟੀਬੀ ਟਾਪ ਰ ਬਟਿੰਡਾ ਅਸੀਂ ਅੱਜ 23 ਮਾਰਚ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਨਸ਼ਾ ਅਤੇ ਭਰੂਣ ਹੱਤਿਆ ਦੇ ਖਿਲਾਫ ਇੱਕ ਸੈਮੀਨਾਰ ਜਿਹੜਾ ਹੋ ਕਰਨ ਜਾ ਰਹੇ ਹਾਂ ਜਨ ਜਾਗਰਤੀ ਦੇ ਲਈ ਸਾਡੀ ਜਥੇਬੰਦੀ ਵੱਲੋਂ ਪਿਰਤ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਨੁਕੜ ਮੀਟਿੰਗਾਂ ਕਰਕੇ ਲੋਕਾਂ ਨੂੰ ਜਾਗਰਤ ਕੀਤਾ ਜਾਂਦਾ ਹੈ। ਔਰ ਅੱਜ ਅਸੀਂ ਮੈਡੀਕਲ ਪ੍ਰੈਕਟਿਸ਼ਨ ਜੈ ਸਿਚੁਏਸ਼ਨ ਪੰਜਾਬ ਜ਼ਿਲ੍ਹਾ ਮਾਨਸਾ ਦੇ ਬਲਾਕ ਬਲਾਡਾ ਦੇ ਵਿੱਚ ਇਹ ਕਾਰਜ ਕਰ ਰਹੇ ਹਾਂ ਸਰਕਾਰ ਵੱਲੋਂ ਪਿਛਲੇ ਦਿਨੀ ਜੋ ਜੋਧ ਨਸ਼ਿਆਂ ਦੇ ਵਿਰੋਧ ਦੇ ਵਿੱਚ ਇੱਕ ਪ੍ਰੋਗਰਾਮ ਲੈ ਕੇ ਆਈ ਹੈ ਅਸੀਂ ਉਹਦੀ ਸਲਾਹਗਾ ਵੀ ਕਰਦੇ ਹਾਂ ਅਤੇ ਨਾਲੋਂ ਨਾਲ ਸਰਕਾਰ ਨੂੰ ਇਹ ਦੱਸਣਾ ਵੀ ਚਾਹੁੰਦੇ ਹਾਂ ਕਿ ਸਾਡੀ ਜਥੇਬੰਦੀ ਦੇ ਇਹ ਨਾਰਮਸ ਨੇ ਸਾਡੀ ਜਥੇਬੰਦੀ ਦਾ ਇਹ ਸਿਧਾਂਤ ਹੈ। ਕਿ ਪਿਛਲੇ ਸਮੇਂ ਤੋਂ ਅਸੀਂ ਜਿਹੜਾ ਹੈਗਾ ਇਹ ਕਾਰਜ ਲਗਾਤਾਰ ਕਰਦੇ ਆ ਰਹੇ ਆ ਔਰ ਹੁਣ ਅਸੀਂ ਹੋਰ ਤਨਦੇਹੀ ਦੇ ਨਾਲ ਸੂਚੇ ਪੰਜਾਬ ਦੇ ਵਿੱਚ ਅਸੀਂ ਇਸ ਨੂੰ ਲਾਗੂ ਕੀਤਾ ਹੋਇਆ 23 ਮਾਰਚ ਦੇ ਸੀ ਦਾਨ ਨੂੰ ਸਮਰਪਿਤ ਜਿਹੜੇ ਆ ਯਾਦਗਰੀ ਸਮਾਰੋਹ ਵੀ ਉਹ ਅਭਦੇ ਲਾ ਕੇ ਔਰ ਖੂਨਦਾਨ ਕਰਕੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਮਾਜ ਸੇਵਾ ਦੇ ਕੰਮ ਨੇ ਉਹੋ ਕਰਕੇ ਲਗਾਤਾਰ ਕਰ ਰਹੇ ਆ ਔਰ ਇਸੇ ਤੁਹਾਡੇ ਜ਼ਰੀਏ ਕਿ ਇਹ ਮੈਸੇਜ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦੇ ਆ ਕਿ ਪਿਛਲੇ ਦਿਨੀ ਜੋ ਸਾਡੀ ਮੈਡੀਕਲ ਪ੍ਰੈਕਟਿਸ਼ਨਰ ਦੀ ਅਨਰਿਸਟਰਡ ਮੈਡੀਕਲ ਪ੍ਰੈਕਟਿਸ਼ਨਰਾਂ ਦੀਆਂ ਸਮੱਸਿਆਵਾਂ ਵਾਲੇ ਉਹਨਾਂ ਸਬੰਧੀ 26 ਨਵੰਬਰ ਨੂੰ ਇੱਕ ਪੈਨਲ ਮੀਟਿੰਗ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਵੀ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਹੈ ਜਿਦੇ ਵਿੱਚ ਸਮੁੱਚਾ ਸਿਹਤ ਵਿਭਾਗ ਸੀ ਡਾਇਰੈਕਟਰ ਹੈਲਥ ਹੈਲਥ ਕਟਰ ਡਾਇਰੈਕਟਰ ਆਜਰਵੈਦਾ ਸਮੇਤ ਪੂਰਾ ਜਿਹੜਾ ਹੈਗਾ ਸੀ ਸਰਕਾਰੀ ਅਧਿਕਾਰੀ ਜਿਹੜੇ ਸਿਹਤ ਵਿਭਾਗ ਨਾਲ ਜੁੜੇ ਹੋਏ ਆ ਆਹਾਂ ਅਧਿਕਾਰੀਆਂ ਦੇ ਵਿੱਚ ਸ਼ਾਮਲ ਸੀ ਉੱਥੇ ਕਾਫੀ ਡਿਸਕਸ਼ਨ ਤੋਂ ਬਾਅਦ ਸਾਨੂੰ ਇਸ ਗੱਲ ਦਾ ਭਰੋਸਾ ਜਿਹੜਾ ਸਿਹਤ ਮੰਤਰੀ ਔਰ ਹੈਲਥ ਡਾਇਰੈਕਟਰ ਸਾਹਿਬ ਨੇ ਹੈਲਥ ਕਟਰ ਸਾਹਿਬ ਨੇ ਦਿੱਤਾ ਸੀ ਕਿ ਇੱਕ ਟ੍ਰੇਨਿੰਗ ਦੇ ਕੇ ਤੁਹਾਨੂੰ ਪ੍ਰੈਕਟਿਸ ਕਰਨ ਦਾ ਅਧਿਕਾਰ ਦਿੱਤਾ ਜਾਊਗਾ ਸਾਡਾ ਉਹ ਮਸਲਾ ਜਿਹੜਾ ਪ੍ਰੋਸੈਸ ਦੇ ਵਿੱਚ ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਜਰੀ ਪ੍ਰਜੋਰ ਅਪੀਲ ਕਰਨੀ ਚਾਹੁੰਦੇ ਆ ਕਿ ਸਾਡੇ ਇਸ ਮਾਮਲੇ ਨੂੰ ਸਾਡੇ ਇਸ ਮਸਲੇ ਨੂੰ ਸਾਡੀ ਇਸ ਮੰਗ ਨੂੰ ਜਿਹੜੀ ਚਰੋਕਣੀ ਮੰਗ ਹੈ ਜਿਹੜੀ ਲੋਕਾਂ ਦੀ ਸਿਹਤ ਸਭਾਵਾਂ ਦੇ ਨਾਲ ਜੁੜੀ ਹੋਈ ਹੈ ਕਿਉਂਕਿ ਅਸੀਂ ਗਰਾਊਂਡ ਲੈਵਲ ਦੇ ਉੱਤੇ ਸਿਹਤ ਸਭਾਵਾਂ ਜਿਹੜੀਆਂ ਮਡਲੀਆਂ ਹਰ ਵਿਲੇਜ ਜੜੀਆਂ 24 ਘੰਟੇ ਜੜੀਆਂ ਸਸਤੀਆਂ ਜੜੀਆਂ ਸਿਹਤ ਸਭਾਵਾਂ ਦਿੰਨੇ ਆ ਔਰ ਇਹਨਾਂ ਦੇ ਵਿੱਚ ਕੋਈ ਵਿਗੜ ਨਾ ਪਵੇ ਇਸ ਕਰਕੇ ਅਸੀਂ ਇਹ ਪਰਜ਼ੋਰ ਜੜੀ ਹੈ ਮੰਗ ਸਰਕਾਰ ਤੋਂ ਕਰਦੇ ਆ ਮੁੱਖ ਮੰਤਰੀ ਸਾਹਿਬ ਤੋਂ ਕਰਦੇ ਆ ਸਿਹਤ ਮੰਤਰੀ ਸਾਹਿਬ ਤੋਂ ਕਰਦੇ ਆ ਕਿ ਇਹਨੂੰ ਕਾਨੂੰਨੀ ਨੁਕਤਾ ਨਜ਼ਰ ਨਾਲ ਨਾ ਦੇਖਿਆ ਜਾਵੇ ਇਹ ਇੱਕ ਸਮਾਜਿਕ ਮਸਲਾ ਹੈ ਇਸ ਕਰਕੇ ਇਹਨੂੰ ਸਮਾਜਿਕ ਮਸਲੇ ਵਜੋਂ ਵਿਚਾਰ ਕੇ ਜਿਹੜੀ ਟ੍ਰੇਨਿੰਗ ਦਾ ਭਰੋਸਾ ਸਾਨੂੰ ਦਵਾਇਆ ਜੋ ਹਦਾਇਤਾਂ ਜੜੀਆਂ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਕੀਤੀਆਂ ਨੇ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਜਲਦੀ ਲਾਗੂ ਕੀਤਾ ਜਾਵੇ ਔਰ ਅਸੀਂ ਹੋਰ ਤਨਦੇਹੀ ਦੇ ਨਾਲ ਜੋ ਇਸ ਤਰ੍ਹਾਂ ਦੇ ਸਮਾਜ ਸੇਵਾ ਦੇ ਜਿਹੜੇ ਕਾਰਜ ਨੇ ਇਹਨਾਂ ਨੂੰ ਹੋਰ ਜਿਹੜੇ ਹੈਗੇ ਤਨਦੇਹੀ ਦੇ ਨਾਲ ਕਰਾਂਗੇ ਅਸੀਂ ਮੈਡੀਕਲ ਪ੍ਰੈਕਟਿਸ਼ਨ ਜੈ assoication ਪੰਜਾਬ ਵੱਲੋਂ ਔਰ ਸਾਡੇ ਜ਼ਿਲ੍ਹਾ ਮਾਨਸਾ ਵੱਲੋਂ ਸਾਡੇ ਚੇਅਰਮੈਨ ਸਾਹਿਬ ਰਗਵੀਰ ਸ਼ਰਮਾ ਜੀ ਸਾਡੇ ਨਾਲ ਨੇ ਸਾਡੇ ਪ੍ਰਧਾਨ ਸਤਪਾਲ ਰਿਸ਼ੀ ਜੀ ਨਾਲ ਨੇ ਸਿਰਮਰਜੀਤ ਗਾਗੋਵਾਲ ਜੀ ਸਾਡੇ ਸਕੱਤਰ ਸਾਹਿਬ ਨਾਲ ਨੇ ਔਰ ਸਾਡੇ ਕੈਸ਼ਰ ਅਮਰੀਕ ਸਿੰਘ ਜੀ ਮੱਖਾ ਜੀ ਵੀ ਸਾਡੇ ਨਾਲ ਨੇ ਔਰ ਸਾਡੇ ਇਸ ਬਲਾਕ ਦੇ ਬਹੁਤ ਹੀ ਹੋਣਹਾਰ ਪ੍ਰਧਾਨ ਗਰਜੀਤ ਸਿੰਘ ਜੀ ਬਰੇ ਨੈਬ ਸਿੰਘ ਜੀ ਆhmadpur ਤੇ ਜਗਦੇਵ ਸਿੰਘ ਜੀ ਔਰ ਗੁਰਲਾਲ ਸਿੰਘ ਜੀ ਜਿਹੜੇ ਹਮੇਸ਼ਾ ਇੱਥੋਂ ਦੀ ਬਹੁਤ ਅੱਛੀ ਜਜਾਰੂ ਟੀਮ ਹੈ ਜਿਹੜੀ ਹਮੇਸ਼ਾ ਲੋਕ ਸਭ ਲੋਕ ਸੇਵਾ ਦੇ ਖੇਤਰ ਦੇ ਵਿੱਚ ਕੰਮ ਜਿਹੜਾ ਓਹੋ ਕਰਦੇ ਸਰ ਮੈਂ ਗੁਰਜੀਤ ਸਿੰਘ ਪ੍ਰਧਾਨ ਮੈਡੀਕਲ ਪ੍ਰੈਕটিশਨਰ ਐਸੋਸੀਏਸ਼ਨ ਬਲਾਕ ਹਲਾੜਾ ਜੋ ਅਸੀਂ ਅੱਜ 23 ਮਾਰਚ ਦੇ ਸਿੱਧਾਂ ਨੂੰ ਸਮਰਪਿਤ ਇੱਕ ਵਿਸ਼ੇਸ਼ ਸੈਮੀਨਾਰ ਦਾ ਜਿਹੜਾ ਆਯੋਜਿਤ ਕੀਤਾ ਗਿਆ ਜਿਸ ਦਾ ਵਿੱਚ ਮੁੱਖ ਨਸੇ ਭਰੂਣ ਹੱਤਿਆ ਅਤੇ ਪਾਣੀ ਪਾਣੀ ਬਚਾਓ ਸੰਬੰਧੀ ਹੈ ਜਿਹੜਾ ਅਸੀਂ ਜਿਹੜਾ ਮੁੱਖ ਰੱਖੀਆਂ ਗਈਆਂ ਨੇ ਜਿਨ੍ਹਾਂ ਦੇ ਵਿੱਚ ਸਾਡੇ ਵਿੱਚ ਬਾਹਰੋਂ ਆਏ ਸਾਡੇ ਸੂਬੇ ਦੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਕੈਸਰ ਤੇ ਸੂਬੇ ਦੇ ਸਹਾਇਕ ਕੈਸਰ ਤੇ ਸਿਵਲ ਪ੍ਰਸ਼ਾਸਨ ਅਤੇ ਸਿਵਲ ਅਧਿਕਾਰੀਆਂ ਨੂੰ ਜਿਹੜਾ ਨਾਲ ਲੈ ਕੇ ਅਸੀਂ ਇੱਕ ਸਨੇਹਾ ਦੇਣਾ ਚਾਹੁੰਦੇ ਆ ਕਿ ਜੋ ਸਾਡੀ ਮੈਡੀਕਲ ਪ੍ਰੈਕਟਿਸਨਰ ਐਸੋਸੀਏਸ਼ਨ ਆ ਇੱਕ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਵਿੱਚ ਜਾਂ ਪਰਹੂਣ ਅਤਿਆ ਦੇ ਵਿੱਚ ਆ ਜਿਹੜਾ ਨਹੀਂ ਇਨਵੋਲਵ ਹੁੰਦੀ ਸੋ ਮੈਂ ਜ਼ਿਆਦਾ ਸਮਾਂ ਨਾਲ ਲੈਂਦਾ ਹੋਇਆ ਇੱਕੋ ਹੀ ਮੰਗ ਕਰਦਾ ਕਿ ਸਾਡੇ ਜਿਹੜਾ ਮੈਡੀਕਲ ਪ੍ਰੈਕਟਿਸਨਰ ਐਸੋਸੀਏਸ਼ਨ ਦੇ ਸਾਥੀਆਂ ਨੂੰ ਬੇਵਜ੍ਹਾ ਨਸਿਆਂ ਦੀ ਆੜ ਵਿੱਚ ਆ ਜਿਹੜਾ ਨਾਂ ਤੰਗ ਕੀਤਾ ਜਾਵੇ ਤੇ ਅਸੀਂ ਜੋ ਸਰਕਾਰ ਦਾ ਇਹ ਨਸ਼ਾ ਜੁੱਧ ਨਸ਼ਿਆਂ ਵਿਰੁੱਧ ਮਹਿੰਮ ਦੇ ਵਿੱਚ ਆ ਜਿਹੜਾ ਔਰ ਉਪਯੋਗ ਇਹਦੀ ਹੈ ਜਿਹੜੀ ਅਸੀਂ ਸਲਾੰਗਾ ਕਰਦੇ ਹਾਂ ਤੇ ਇਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਣ ਦੀ ਮੈਂ ਸਤਪਾਲੀ ਸੀ ਇਲਾ ਪ੍ਰਧਾਨ ਮੈਡੀਕਲ ਪ੍ਰੈਕটিশਨਰ ਐਸੋਸੀਏਸ਼ਨ ਪੰਜਾਬ ਇਹਲਾ ਮੰਨਦਾ ਮੈਂ ਅੱਜ ਜੋ ਮਤਲਬ ਕਿ ਸਾਰੇ ਬਲਾਕਾਂ ਦੇ ਵਿੱਚ ਇਹ ਚੱਲ ਰਹੀ ਹੈ ਮਹਿੰਮ ਨਸ਼ਾ ਵਿਰੋਧੀ ਇੱਕ ਵੱਡੇ ਸੈਮੀਨਾਰ ਸਾਡੇ ਬਲਾਕਾਂ ਦੇ ਵਿੱਚ ਹੋ ਰਹੇ ਨੇ ਜਿਨ੍ਹਾਂ ਦੇ ਵਿੱਚ ਪੰਚਾਇਤਾਂ ਨੂੰ ਨਾਲ ਲੈ ਕੇ ਤੇ ਕਲੱਬਾਂ ਨੂੰ ਨਾਲ ਲੈ ਕੇ ਸਾਡੀ ਜਥੇਵੰਦੀ ਵੱਲੋਂ ਜਿਵੇਂ ਜੋਗਾ ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਥਾੜੇ ਦੇ ਉੱਤੇ ਅਸੀਂ ਵੱਡਾ ਇਕੱਠ ਕਰਕੇ ਉੱਥੇ ਜਿਹੜਾ ਨਸ਼ਾ ਵਿਰੋਧੀ ਕਾਨਫਰੰਸ セミਨਾਰ ਕੀਤਾ ਸੀਗਾ ਇਸੇ ਤਰ੍ਹਾਂ ਅਸੀਂ ਬੋਹਾ ਦੇ ਵਿੱਚ ਵੀ ਇੱਕ ਵੱਡਾ ਸੈਮੀਨਾਰ ਕੀਤਾ ਹੈ ਇਸੇ ਤਰ੍ਹਾਂ ਅਸੀਂ ਮਾਨਸਾ ਦੇ ਵਿੱਚ ਵੀ ਇੱਕ ਸੈਮੀਨਾਰ ਕਰ ਚੁੱਕੇ ਹਾਂ ਇਸੇ ਅੱਠੇ ਬਲਾਕਾਂ ਦੇ ਵਿੱਚ ਸਾਡੇ ਅੱਡੋ-ਅੱਡ ਸੈਮੀਨਾਰ ਚੱਲੇ ਰਹੇ ਨੇ ਸਰਦੂਰਗੜ ਤੇ ਝਨੀਰ ਦੋ ਬਲਾਕ ਸਾਡੇ ਰਹਿ ਗਏ ਨੇ ਉਹਨਾਂ ਨੂੰ ਵੀ ਕੀਤੀ ਅਸੀਂ ਉੱਥੇ ਸੈਮੀਨਾਰ ਕਰਾਵਾਂਗੇ ਇਹ ਸੈਮੀਨਾਰ ਇਕੱਲੇ ਇਹ ਨਹੀਂ ਹੈ ਆ ਇਸਾਰੇ ਡਾਕਟਰਾਂ ਨੂੰ ਜਾਗਰਤ ਕਰਦੇ ਆਂ ਇਹ ਸੈਮੀਨਾਰ ਪੂਰੇ ਪਬਲਿਕ ਨੂੰ ਪੂਰੇ ਸੰਸਥਾਵਾਂ ਨੂੰ ਜਾਗਰਤ ਕਰਦੇ ਆ ਜਿਹੜੇ ਨਸ਼ੇ ਨੇ ਨਸ਼ੇ ਇੱਕ ਇਹੀ ਦਲਦਲ ਹੈ ਇਹਦੇ ਵਿੱਚ ਜੋ ਬੰਦਾ ਡਿੱਗਿਆ ਉਹ ਮੁੜ ਕੇ ਨਿਕਲਣ ਦਾ ਨਾਉ ਨਹੀਂ ਲੈਂਦਾ ਜਿਹੜਾ ਚਿੱਟਾ ਹੈ ਇਹ ਆਰਥਿਕ ਤੌਰ ਤੇ ਵੀ ਖਤਮ ਕਰਦਾ ਹੈ ਤੇ ਸਮਾਜਿਕ ਤੌਰ ਤੇ ਵੀ ਬੰਦੇ ਨੂੰ ਖਤਮ ਕਰਦਾ ਹੈ ਸਰੀਰਕ ਤੌਰ ਤੇ ਵੀ ਖਤਮ ਕਰਦਾ ਹੈ ਇਸ ਲਈ ਇਹਨਾਂ ਦਲਦਲ ਦੇ ਵਿੱਚੋਂ ਕੱਢਣ ਲਈ ਅਸੀਂ ਲਗਾਤਾਰ ਜਿਹੜੇ ਸੈਮੀਨਾਰ ਕਰਾ ਰਹੇ ਆਂ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਸੈਮੀਨਾਰ ਕਰ ਵੱਧ ਤੋਂ ਵੱਧ ਕਰਵਾ ਕੇ ਲੋਕਾਂ ਨੂੰ ਜਾਗਰੂਤ ਕੀਤਾ ਜਾਵੇ ਉਹਨਾਂ ਦੀ ਏਸੀ ਦਿਸ਼ਾ ਨਿਰਦੇਸ਼ਾ ਅੱਠ ਅਸੀਂ ਆਪਣੇ ਸੈਮੀਨਾਰ ਕਰਾਏ ਬੁਟਲਾਡਾ ਤੋਂ ਵੀ ਟੂ ਬੁਟਲਾਡਾ ਦੀ ਰਿਪੋਰਟ ਲੁਧਿਆਣਾ ਲਾਏ